Wishav Warta ਦੇਖ ਰਹੇ ਹੋ ਤੁਸੀਂ, ਬਹੁਤ ਬਹੁਤ ਸਵਾਗਤ ਹੈ ਸਾਰੇ ਹੀ ਦਰਸ਼ਕਾਂ ਦਾ। ਪ੍ਰਤਾਪ ਸਿੰਘ ਬਾਜਵਾ ਦੇ ਬੰਬ ਵਾਲੇ ਬਿਆਨ ਨੂੰ ਲੈ ਕੇ ਅੱਜ ਅਦਾਲਤ ਦੇ ਵਿੱਚ ਅਹਿਮ ਸੁਣਵਾਈ ਹੋਈ ਹੈ। ਤੁਹਾਨੂੰ ਦੱਸ ਦਈਏ, ਪ੍ਰਤਾਪ ਸਿੰਘ ਬਾਜਵਾ ਦੇ ਬਿਆਨ ਤੋਂ ਬਾਅਦ ਜਦੋਂ Punjab ਪੁਲਿਸ ਦੇ ਵੱਲੋਂ ਐਫ ਆਈ ਆਰ ਦਰਜ ਕੀਤੀ ਗਈ ਸੀ ਤਾਂ ਬਾਜਵਾ ਵੱਲੋਂ ਇਸ ਦੇ ਖਿਲਾਫ ਪਟੀਸ਼ਨ ਦਾਇਰ ਕੀਤੀ ਗਈ ਸੀ। ਇਸ ਪਟੀਸ਼ਨ ਤੇ ਸੁਣਵਾਈ ਕਰਦਿਆਂ ਅਦਾਲਤ ਨੇ ਬਾਈ ਤਰੀਕ ਤੱਕ ਪ੍ਰਤਾਪ ਸਿੰਘ ਬਾਜਵਾ ਦੀ ਗ੍ਰਿਫਤਾਰੀ ਤੇ ਰੋਕ ਲਗਾ ਦਿੱਤੀ ਸੀ ਤੇ ਇਸ ਦੇ ਨਾਲ ਹੀ ਅੱਜ ਇਸ ਮਾਮਲੇ ਤੇ ਅਹਿਮ ਸੁਣਵਾਈ ਹੋਈ ਹੈ। ਅਦਾਲਤ ਨੇ ਬਾਜਵਾ ਦੀ ਗ੍ਰਿਫਤਾਰੀ ਤੇ ਲੱਗੀ ਰੋਕ ਨੂੰ ਜਿਉਂ ਦੀ ਤਿਉਂ ਕਾਇਮ ਰੱਖਿਆ, ਭਾਵ ਗ੍ਰਿਫਤਾਰੀ ਨਹੀਂ ਹੋ ਸਕੇਗੀ। ਇਹ ਵੀ ਕੋਰਟ ਵੱਲੋਂ ਹੁਕਮ ਜਾਰੀ ਕੀਤੇ ਗਏ ਨੇ ਕਿ ਬਾਜਵਾ ਦੀ ਗ੍ਰਿਫਤਾਰੀ ਤੋਂ ਪਹਿਲਾਂ ਪ੍ਰਤਾਪ ਸਿੰਘ ਬਾਜਵਾ ਨੂੰ ਸੂਚਿਤ ਕੀਤਾ ਜਾਣਾ ਜ਼ਰੂਰੀ ਹੋਵੇਗਾ, ਉਹਨਾਂ ਨੂੰ ਸੂਚਿਤ ਕੀਤਾ ਜਾਵੇਗਾ। ਇਸ ਤੇ ਸਰਕਾਰ ਵੱਲੋਂ ਦਾਇਰ ਕੀਤੀ ਗਈ ਸਟੇਟਸ ਰਿਪੋਰਟ ਦੇ ਉੱਪਰ ਵੀ ਬਹਿਸ ਹੋਈ ਹੈ। ਦੋਨਾਂ ਪੱਖਾਂ ਨੇ ਬਹਿਸ ਕੀਤੀ ਹੈ। ਪ੍ਰਤਾਪ ਸਿੰਘ ਬਾਜਵਾ ਖਿਲਾਫ ਜਾਂਚ ਜਿਹੜੀ ਹੈ ਉਹ ਜਾਰੀ ਰਹੇਗੀ, ਇਹ ਵੀ ਗੱਲ ਸਾਹਮਣੇ ਆਈ ਹੈ। ਗ੍ਰਿਫਤਾਰੀ ਤੇ ਰੋਕ ਹੈ ਜਿਹੜੀ ਉਹ ਵੀ ਜਾਰੀ ਰਹੇਗੀ। ਗ੍ਰਿਫਤਾਰੀ ਤੋਂ ਪਹਿਲਾਂ ਬਾਜਵਾ ਨੂੰ ਸੂਚਿਤ ਕੀਤਾ ਜਾਵੇਗਾ। ਜੇਕਰ ਪੁਲਿਸ ਵੱਲੋਂ ਗ੍ਰਿਫਤਾਰੀ ਕੀਤੀ ਕੀਤੀ ਜਾਵੇਗੀ ਤਾਂ ਉਸ ਤੋਂ ਪਹਿਲਾਂ ਸੂਚਨਾ ਦਿੱਤੀ ਜਾਵੇਗੀ। ਸੋ ਇਸ ਮਾਮਲੇ ਦੀ ਹੁਣ ਅਗਲੀ ਸੁਣਵਾਈ ਸੱਤ ਮਈ ਨੂੰ ਰੱਖੀ ਗਈ ਹੈ। ਸੱਤ ਮਈ ਨੂੰ ਹੁਣ ਇਸ ਪੂਰੇ ਮਾਮਲੇ ਦੇ ਉੱਤੇ ਅਗਲੀ ਸੁਣਵਾਈ ਹੋਏਗੀ। ਫਿਲਹਾਲ ਅਦਾਲਤ ਦੇ ਵੱਲੋਂ ਇਸ ਸੁਣਵਾਈ ਦੇ ਵਿੱਚ ਜਿਹੜੀ ਅਹਿਮ ਹੁਕਮ ਜਾਰੀ ਕੀਤੇ ਗਏ ਨੇ, ਉਸ ਹੁਕਮ ਦੇ ਮੁਤਾਬਿਕ ਸਰਕਾਰ ਵੱਲੋਂ ਜਿਹੜੀ ਸਟੇਟਸ ਰਿਪੋਰਟ ਦਾਇਰ ਕੀਤੀ ਗਈ ਸੀ ਉਸ ਤੇ ਅੱਜ ਸੁਣਵਾਈ ਹੋਈ ਹੈ ਤੇ ਉਸ ਦੇ ਹੁਕਮਾਂ ਦੇ ਵਿੱਚ ਇਹ ਹੈ ਕਿ ਪ੍ਰਤਾਪ ਸਿੰਘ ਬਾਜਵਾ ਖਿਲਾਫ ਪੁਲਿਸ ਜਿਹੜੀ ਜਾਂਚ ਕਰ ਰਹੀ ਹੈ ਉਹ ਜਾਂਚ ਜਾਂਚ ਜਿਹੜੀ ਹੈ ਉਹ ਜਾਰੀ ਰਹੇਗੀ। ਇਸ ਤੋਂ ਇਲਾਵਾ ਪਿਛਲੀ ਤਰੀਕ ਦੇ ਵਿੱਚ ਜਿਹੜੀ ਗ੍ਰਿਫਤਾਰੀ ਤੇ ਰੋਕ ਲਗਾਈ ਗਈ ਸੀ ਅਦਾਲਤ ਵੱਲੋਂ, ਉਹ ਰੋਕ ਵੀ ਜਾਰੀ ਰਹੇਗੀ। ਜੇਕਰ ਪੁਲਿਸ ਨੂੰ ਬਾਜਵਾ ਨੂੰ ਗ੍ਰਿਫਤਾਰ ਕਰਨਾ ਪੈਂਦਾ ਤਾਂ ਪਹਿਲਾਂ ਬਾਜਵਾ ਨੂੰ ਸੂਚਨਾ ਦਿੱਤੀ ਜਾਵੇਗੀ। ਤੇ ਇਸੇ ਤੇ ਇਸ ਪੂਰੇ ਮਾਮਲੇ ਦੇ ਵਿੱਚ ਹੁਣ ਅਗਲੀ ਸੁਣਵਾਈ ਸੱਤ ਮਈ ਨੂੰ ਰੱਖੀ ਗਈ ਹੈ। ਸੱਤ ਮਈ ਨੂੰ ਦੇਖਣਾ ਹੋਵੇਗਾ ਕਿ ਅਦਾਲਤ ਇਸ ਮਾਮਲੇ ਦੀ ਅਗਲੀ ਸੁਣਵਾਈ ਦੇ ਵਿੱਚ ਕੀ ਨਿਪਟਾਰਾ ਕਰਦੀ ਹੈ। ਫਿਲਹਾਲ ਦੋਹਾਂ ਪੱਖਾਂ ਦੀ ਬਹਿਸ ਹੋਈ ਹੈ, ਸਟੇਟਸ ਰਿਪੋਰਟ ਨੂੰ ਵੀ ਲੈ ਕੇ ਬਹਿਸ ਹੋਈ ਹੈ। ਉਧਰ ਬਾਜਵਾ ਦੇ ਵਕੀਲ ਵੱਲੋਂ ਵੀ ਆਪਣਾ ਪੱਖ ਰੱਖਿਆ ਗਿਆ ਹੈ। ਬਾਜਵਾ ਦੇ ਵਕੀਲ ਵੱਲੋਂ ਇਹ ਪੱਖ ਰੱਖਿਆ ਗਿਆ ਕਿ ਇਸ ਤੋਂ ਪਹਿਲਾਂ ਜਿਹੜੀ ਗੱਲ ਬਾਜਵਾ ਨੇ ਕਹੀ ਸੀ, ਬੰਬਾਂ ਵਾਲੀ ਗੱਲ, ਉਹ ਇੱਕ Punjab ਦੇ ਨਾਮੀ ਅਖਬਾਰ ਵੱਲੋਂ ਉਹ ਗੱਲ ਛਾਪੀ ਵੀ ਗਈ ਸੀ। ਉਸ ਤੋਂ ਬਾਅਦ ਬਾਜਵਾ ਨੇ ਇਹ ਬਿਆਨ ਦਿੱਤਾ ਹੈ। ਬਾਜਵਾ ਦੇ ਵਕੀਲ ਨੇ ਇਹ ਦਲੀਲ ਸਾਹਮਣੇ ਰੱਖੀ ਹੈ ਕਿ ਉਸ ਅਖਬਾਰ ਤੇ ਹਾਲੇ ਤੱਕ ਕੋਈ ਕਾਰਵਾਈ ਨਹੀਂ ਕੀਤੀ ਗਈ, ਜਦਕਿ ਵਿਰੋਧੀ ਧਿਰ ਦੇ ਆਗੂ ਬਾਜਵਾ ਦੇ ਖਿਲਾਫ ਇਹ ਕਾਰਵਾਈ ਕੀਤੀ ਗਈ ਹੈ। ਸੋ ਅੱਜ ਬਹਿਸ ਹੋਈ ਹੈ। ਅੱਜ ਦੀ ਬਹਿਸ ਦੇ ਵਿੱਚ ਬਾਜਵਾ ਦੀ ਗ੍ਰਿਫਤਾਰੀ ਤੇ ਲੱਗੀ ਰੋਕ ਬਰਕਰਾਰ ਹੈ। ਫਿਲਹਾਲ ਸੱਤ ਮਈ ਨੂੰ ਇਸ ਪੂਰੇ ਮਾਮਲੇ ਦੀ ਅਗਲੀ ਸੁਣਵਾਈ ਰੱਖੀ ਗਈ ਹੈ।
ਕਰੀਏ ਰੋਲ ਆ ਅਰੇ ਜੀ, ਕੀ ਅੱਜ ਹੋਇਆ ਸੁ- ਸੁਣਵਾਈ ਦੌਰਾਨ?
ਹਾਂ। ਅੱਜ ਜਿਹੜੀ ਅ, ਪ੍ਰਤਾਪ ਸਿੰਘ ਬਾਜਵਾ ਵਾਲੇ ਕੇਸ ਹੈ, ਜਿਹੜਾ ਉਹਨੇ ਕੁਐਸ਼ਿੰਗ ਫਾਈਲ ਕੀਤੀ ਸੀ, ਉਹਦੀ ਅੱਜ ਸੁਣਵਾਈ ਸੀ ਨੋਟਿਸ ਤੋਂ ਬਾਅਦ। ਤੇ ਕੋਰਟ ਦੇ ਵਿੱਚ ਅੱਜ ਸਟੇਟ ਵੱਲੋਂ ਜਿਹੜੀ ਇੱਕ ਤਾਂ ਸਟੇਟਸ ਰਿਪੋਰਟ ਫਾਈਲ ਕੀਤੀ ਗਈ ਸੀ ਤੇ ਨਾਲ ਹੀ ਸਟੇਟ ਵੱਲੋਂ ਮੈਂਸ਼ਨ ਕੀਤਾ ਗਿਆ ਸੀ ਕਿ ਹਜੇ ਬਹੁਤ ਇਨੀਸ਼ੀਅਲ ਸਟੇਜ ਦੇ ਉੱਤੇ ਕੇਸ ਹੈ ਤੇ ਇਹ ਕੁਐਸ਼ਿੰਗ ਦੇ ਲਈ ਹਜੇ ਤੇਰਾਂ ਤਰੀਕ ਨੂੰ ਐਫ ਆਈ ਆਰ ਲੌਜ ਹੁੰਦੀ ਹੈ ਤੇ ਪੰਦਰਾਂ ਤਰੀਕ ਨੂੰ ਹੀ ਇਹ ਕੁਐਸ਼ਿੰਗ ਫਾਈਲ ਕਰ ਦਿੰਦੇ ਨੇ, ਤਾਂ ਇਸ ਕਰਕੇ ਬੜੀ ਇਨੀਸ਼ੀਅਲ ਸਟੇਜ ਤੇ ਹੈ। ਤੇ ਕੋਰਟ ਦਾ ਵੀ ਇਹੀ ਮੰਨਣਾ ਸੀ ਕਿ ਹਜੇ ਤਾਂ ਇਨਵੈਸਟੀਗੇਸ਼ਨ ਕਰਨੀ ਹੈ, ਉਸ ਤੋਂ ਬਾਅਦ ਹੀ ਡਿਸਾਈਡ ਹੋਏਗਾ ਕਿ ਵੈਦਰ ਆਫੈਂਸ ਹੋਇਆ ਜਾਂ ਨਹੀਂ ਹੋਇਆ।
ਤੇ ਇਸ ਕਰਕੇ ਕੋਰਟ ਨੇ ਹੁਣ ਜਿਹੜੀ ਅਗਲੀ ਤਰੀਕ ਪਾਈ ਹੈ, ਸੱਤ ਮਈ ਡੇਟ ਪਈ ਹੈ ਇਸ ਕੇਸ ਦੇ ਵਿੱਚ। ਤੇ ਨਾਲ ਹੀ ਕੋਰਟ ਨੇ ਇੱਕ ਦੋ ਤਿੰਨ ਆਬਜ਼ਰਵੇਸ਼ਨਸ ਜਿਹੜੀ ਦਿੱਤੀਆਂ ਨੇ। ਇੱਕ ਸਟੇਟ ਵੱਲੋਂ ਮੈਂਸ਼ਨ ਕੀਤਾ ਗਿਆ ਸੀ ਕਿ ਅਸ- ਸਾਡੇ ਹਜੇ ਕੋਈ ਇੰਟੈਂਸ਼ਨ ਨਹੀਂ ਹੈ ਪ੍ਰਤਾਪ ਸਿੰਘ ਬਾਜਵਾ ਨੂੰ ਅਰੈਸਟ ਕਰਨ ਦੀ, ਤੇ ਇਸ ਕਰਕੇ ਜਦੋਂ ਵੀ ਜੇ, ਅ, ਇਸ ਸਟੇਜ ਦੇ ਉੱਤੇ ਜੇ ਉਦੋਂ- ਜਦੋਂ ਵੀ ਰਿਕੁਆਇਰਡ ਹੋਏਗਾ ਤਾਂ ਅਕੋਰਡਿੰਗਲੀ ਉਹਨਾਂ ਨੂੰ ਅਸੀਂ ਜਿਵੇਂ ਨੋਟਿਸ ਦੇ ਕੇ ਅਰੈਸਟ ਕਰਨ ਦੇ ਹੋਏਗਾ ਤਾਂ accordingly as per law proceed ਕਰਾਂਗੇ। ਇਸ ਤੋਂ ਇਲਾਵਾ ਕੋਰਟ ਨੇ ਕਿਹਾ ਕਿ ਕੋਈ ਵੀ ਜਿਹੜੀ ਆ ਰਿਸਟ੍ਰਿਕਸ਼ਨ ਹੈ, ਜੋ ਵੀ ਅੱਜ ਜੇ ਨੋਟਿਸ ਹੋਇਆ ਜਾਂ ਇੰਟਰਿਮ ਆਰਡਰ ਹੋਇਆ, ਇਹਦੇ ਨਾਲ ਇਹ ਕੋਈ ਵੀ ਇਨਵੈਸਟੀਗੇਸ਼ਨ ਨੂੰ ਰਿਸਟ੍ਰਿਕਟ ਨਹੀਂ ਕਰਦਾ, ਕਿ ਇਨਵੈਸਟੀਗੇਸ਼ਨ ਦੇ ਉੱਤੇ ਕਿਸੇ ਤਰ੍ਹਾਂ ਦੀ ਕੋਈ ਰੋਕ ਨਹੀਂ ਹੈ। ਜਿਹੜੀ ਸਟੇਟ ਹੈ ਉਹ ਅੱਗੇ ਪ੍ਰੋਪਰ ਇਨਵੈਸਟੀਗੇਸ਼ਨ ਕਰ ਸਕਦੀ ਹੈ ਤੇ ਜਿਵੇਂ ਬਾਕੀ ਇੰਟਰਿਮ ਆਰਡਰ ਸੀਗੇ ਮੀਡੀਆ ਦੇ ਰਿਲੇਟਡ, ਉਹ ਸਾਰੇ ਸੇਮ ਰਹਿਣਗੇ।
ਫਿਰ ਜੀ ਕੋਰਟ ਵਿੱਚ ਇਹ ਵੀ ਤਾਂ ਕਿਹਾ ਗਿਆ ਕਿ ਇਨਵੈਸਟੀਗੇਸ਼ਨ ਸਟੇ ਤਾਂ ਪਹਿਲਾਂ ਵੀ ਨਹੀਂ ਸੀ।
ਬਿਲਕੁਲ, ਦੇਖੋ, ਜਿਹੜਾ ਕੋਰਟ ਨੇ ਕਿਹਾ ਕਿ ਜਿਹੜਾ ਕੋਅਰਸਿਵ ਐਕਸ਼ਨ ਦਾ ਵਰਡ ਸੀਗਾ ਕਿ ਇਹਦੀ ਡੈਫੀਨੇਸ਼ਨ ਬਹੁਤ ਜ਼ਿਆਦਾ ਹੋ ਸਕਦੀ ਹੈ, ਤਾਂ ਇਸ ਕਰਕੇ ਕੋਰਟ ਨੇ ਅੱਜ ਉਹ ਕਲੈਰੀਫਾਈ ਕੀਤਾ ਹੈ ਕਿ ਇਨਵੈਸਟੀਗੇਸ਼ਨ ਦੇ ਉੱਤੇ ਕੋਈ ਵੀ ਸਟੇ ਨਹੀਂ ਹੈਗਾ ਤੇ ਇਨਵੈਸਟੀਗੇਸ਼ਨ ਜਿਹੜੀ ਅ, ਜਿਹੜੀ ਇਨਵੈਸਟੀਗੇਸ਼ਨ ਟੀਮ ਹੈ ਉਹ ਪ੍ਰੋਪਰ ਅੱਗੇ ਇਨਵੈਸਟੀਗੇਸ਼ਨ ਜਿਹੜੀ ਹੈ ਕਰ ਸਕਦੀ ਹੈ।
ਕਰ ਚੁੱਕੇ ਸੀ ਬਾਅਦ।
ਤੇ ਸੱਤ ਤਰੀਕ ਨੂੰ ਕੋਰਟ ਨੇ ਕਿਹਾ ਕਿ ਕੋਰਟ ਰੈਡੀ ਸੀ ਕਿ ਜਦੋਂ ਵੀ ਤੁਸੀਂ ਆਰਗੂਮੈਂਟ ਲਈ ਰੈਡੀ ਹੋ, ਤਾਂ ਉਹਨਾਂ ਵੱਲੋਂ ਸੱਤ ਤਰੀਕ ਲਿੱਤੀ ਗਈ ਹੈ ਕਿ ਸੱਤ ਤਰੀਕ ਨੂੰ ਅਸੀਂ ਆਰਗੂ ਕਰ ਦਾਂਗੇ ਕੇਸ।